ਕੱਲਾ ਰੇਟ ਬੋਲਦਾ ਮੈਂ, ਚਾਲੀ ਤੋਂ ਲੈ ਕੇ ਸੱਤਰ ਰੁਪਏ ਕਿੱਲੇ ਤੱਕ ਆਪਣੇ ਕੋਲੇ ਤੇਲੇ ਵਾਲੀ ਦਵਾਈ ਪਈ ਆ ਬਾਈ।
ਚਾਲੀ ਰੁਪਏ ਕਿੱਲਾ ਸਿਰਫ?
ਚਾਲੀ ਰੁਪਏ ਕਿੱਲਾ। ਇਹ ਬਾਈ ਪਰਮਾਣੂ ਬੰਬ ਹੈ, ਇਹਦਾ ਐਡਾ ਤਕੜਾ ਰਿਜ਼ਲਟ ਆ ਨਾ ਬਾਈ, ਪੂਰਾ ਟੌਪ ਦਾ। ਪੰਜ ਕਿਲੋ ਆ ਬਾਈ ਇਹ। ਆਪਣੇ ਕੋਲੇ ਅਠਾਰਾਂ ਚੁਤਾਲੀ ਇਕਾਨਵੇਂ ਅੱਠ ਜਿਹੜਾ ਵੀ ਬੀ ਆਪਾਂ ਬਾਈ ਮਾਰਕੀਟ 'ਚ ਚੱਲ ਰਿਹਾ, ਕਿਸਾਨ ਵੀਰ ਨੂੰ ਚਾਹੀਦਾ, ਆਪਣੇ ਕੋਲੇ ਸਾਰੇ ਅਵੇਲੇਬਲ ਨੇ ਬਾਈ। ਆਪਣੇ ਕੋਲੇ ਆਪਾਂ ਨੂੰ ਚਾਰ ਪੰਜ ਸਾਲ ਹੋ ਗਏ ਇਹਨੂੰ ਵੇਚਦੇ ਨੇ।
ਹੂੰ ਕਿ ਵੀ ਇਹ ਤੋਂ ਬਾਅਦ ਸੁੰਡੀ ਪੈਂਦੀ ਹੋਣੀ?
ਸੁੰਡੀ ਪੈਣ ਵੀ ਨਹੀਂ ਦਿੰਦੀ। ਦੇਖੋ, ਸੀ ਗੋਲਡ ਆ ਗਈ ਬਾਈ, Star ਚਾਰ ਸੌ ਚੁਤਾਲੀ ਆ ਪਈ ਆ ਬਾਈ, ਐ ਪੜਾਕਾ ਹੀ ਆ ਬਾਈ।
Star ਚਾਰ ਸੌ ਚੁਤਾਲੀ।
ਜਿੱਥੇ ਸਾਰੀਆਂ ਦਵਾਈਆਂ ਹੱਥ ਖੜੇ ਕਰ ਗਈਆਂ, ਉਹ ਅਸੀਂ ਦੇਵਾਂਗੇ।
ਉਹਦਾ ਹੋ ਗਈ ਸਿੰਜੈਂਟਾ ਦੀ ਵੀ ਬ੍ਰਾਂਡ ਹੀ ਦਵਾਈਆਂ ਨੇ।
ਬ੍ਰਾਂਡ ਏ ਬਾਈ, ਆ ਪਈਆਂ ਨੇ ਸਾਰੀਆਂ।
ਠੀਕ ਆ, ਇਹਨਾਂ ਦਾ ਵੀ ਰੇਟ ਉਹ ਮਿਲੂਗਾ ਆਪਣੇ ਕੋਲੋਂ ਜਿਹੜਾ ਪੂਰੇ ਇੰਡੀਆ ਚੋਂ ਨਹੀਂ ਮਿਲਦਾ?
ਬਾਈ ਪੂਰੇ ਇੰਡੀਆ 'ਚੋਂ ਨਹੀਂ ਮਿਲਦਾ। ਰੇਟ ਦੀ ਤਾਂ ਬਾਈ ਆਪਣੀ ਫੁੱਲ ਬਟਾ ਫੁੱਲ ਜ਼ਿੰਮੇਵਾਰੀ, ਆਲ ਓਵਰ ਇੰਡੀਆ 'ਚ ਹੀ ਬਾਈ ਆਪਣੀ ਸਪਲਾਈ ਹੈ।
ਹੂੰ
ਕੋਈ ਉਹਦਾ ਖਰਚਾ ਨਹੀਂ, ਕੋਈ ਉਹ ਨਹੀਂ। ਕਿਸਾਨ ਵੀਰ ਫੋਨ ਕਰ।
ਜਿੱਥੋਂ ਮਰਜ਼ੀ ਵੀਰੋ, ਪੰਜਾਬ ਦੇ ਵਿੱਚ ਸਭ ਤੋਂ ਵੱਡੇ ਖੇਤੀਬਾੜੀ ਸਟੋਰ ਤੇ ਪਹੁੰਚ ਚੁੱਕੇ ਹਾਂ, ਜਿਹੜੀ ਦੁਕਾਨ ਦੀ ਅੱਜ ਦੀ ਸੇਲ ਸਭ ਤੋਂ ਵੱਧ ਹੈ ਪੰਜਾਬ ਦੇ ਵਿੱਚ। ਪੂਰੇ ਪੰਜਾਬ ਦੇ ਜੇ ਆਪਾਂ ਰੈਕੋਰਡ ਚੈੱਕ ਕਰੀਏ ਤਾਂ ਸਭ ਤੋਂ ਵੱਧ ਮਾਲ ਹੈ ਜਿਹੜਾ ਇਹਨਾਂ ਕੋਲੋਂ ਸਪਲਾਈ ਹੁੰਦਾ। ਕਿਉਂ ਹੁੰਦਾ? ਕਿਉਂਕਿ ਰੇਟ ਸਭ ਤੋਂ ਘੱਟ ਹੈ, ਕੁਆਲਿਟੀ ਸਭ ਤੋਂ ਅੱਪ ਹੈ, ਬ੍ਰਾਂਡ ਹੀ ਮਿਲੂਗਾ ਤੁਹਾਨੂੰ, ਜਿਹੜੀ ਚੀਜ਼ ਕਿਤੋਂ ਨਹੀਂ ਮਿਲਦੀ। ਜਿਵੇਂ ਆ Pioneer ਦਾ ਅਠਾਰਾਂ ਨੜਿਨਵੇਂ, ਅਠਾਰਾਂ ਨੱਬੇ ਵੀਹ ਦੀ ਬਲੈਕ ਚੱਲੀ ਐ, ਐਤਕੀ ਮਿਲਿਆ ਨਹੀਂ ਮਾਰਕੀਟ ਦੇ ਵਿੱਚੋਂ, ਆਪਣੇ ਕੋਲੇ ਹੈਗਾ ਬਾਈ?
ਬਿਲਕੁਲ ਹੈਗਾ ਬਾਈ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਤੁਸੀਂ ਆਏ ਹੋ। ਆਪਣੇ ਕੋਲੇ ਬਾਈ A ਤੋਂ ਲੈ ਕੇ Z ਤੱਕ ਵੀ ਪਏ ਨੇ ਬਾਈ, ਜਿਵੇਂ ਅਠਾਰਾਂ ਨੜਿਨਵੇਂ, ਅਠਾਰਾਂ ਚੁਤਾਲੀ, ਇਕਾਨਵੇਂ ਅੱਠ, ਤੀਹ ਤੇਤੀ, ਬਾਨਵੇਂ ਅੱਠ, ਵੀਹ ਤੇਤੀ, ਜਿਹੜਾ ਕਹੋਗੇ ਬਾਈ ਆਪਣੇ ਕੋਲੇ ਵੀ ਅਵੇਲੇਬਲ ਆ। ਕੋਈ ਸਾਡੇ ਕੋਲੇ ਐ ਨਹੀਂ ਹੈਗਾ ਵੀ ਬਲੈਕ ਬਹੁਤ ਹੋਈ ਆ ਬਾਈ ਬੀਚ, ਪਰ ਕੋਈ ਇਹੋ ਜੀ ਗੱਲ ਨਹੀਂ, ਆਪਣੇ ਕੋਲੇ ਪੱਕੇ ਬਿੱਲ ਤੇ ਸਾਰੇ ਵੀ ਨੇ ਬਾਈ ਅਵੇਲੇਬਲ।
ਜਿਵੇਂ ਫੋਨ ਆਉਂਦੇ ਹੁੰਦੇ ਨੇ ਅੱਜ ਕੱਲ ਵੀ ਅਠਾਰਾਂ ਚੁਤਾਲੀ ਕਿੱਥੋਂ ਮਿਲੂ, ਸਹੀ ਰੇਟ ਕਿੱਥੋਂ ਮਿਲੂ?
ਵੀਰੇ, ਆਪਣੇ ਕੋਲੇ ਅਠਾਰਾਂ ਚੁਤਾਲੀ ਇਕਾਨਵੇਂ ਅੱਠ ਜਿਹੜਾ ਵੀ ਬੀ ਆਪਾਂ ਬਾਈ ਮਾਰਕੀਟ 'ਚ ਚੱਲ ਰਿਹਾ, ਕਿਸਾਨ ਵੀਰ ਨੂੰ ਚਾਹੀਦਾ, ਆਪਣੇ ਕੋਲੇ ਸਾਰੇ ਅਵੇਲੇਬਲ ਨੇ।
ਸਭ ਤੋਂ ਘੱਟ ਰੇਟ?
ਸਭ ਤੋਂ ਘੱਟ ਰੇਟਾਂ ਤੇ ਬਾਈ।
ਰੇਟ
ਟਰਾਈ ਯਾਰ ਮਾਰ ਕੇ ਆ ਜਿਓ, ਕੋਈ ਚੱਕਰ ਨਹੀਂ ਬਾਈ, ਠੀਕ ਆ, ਅਗਲੇ ਦਾ ਫਾਇਦਾ ਕਰਕੇ ਭੇਜਾਂਗੇ। ਨੰਬਰ ਦੋ ਤੇ ਬਾਈ, ਜਿਵੇਂ ਹੁਣ ਮੂੰਗੀ ਹੋ ਗਈ ਬਾਈ, ਮੂੰਗੀ ਵੀ ਲੱਗੂਗੀ, ਠੀਕ ਆ, ਗਿਆਰਾਂ ਬਿਆਲੀ ਹੋ ਗਈ, ਚਾਰ ਸੌ ਚੁਤਾਲੀ, ਚਾਰ ਸੌ ਇੱਕੀ, ਜਿਹੜੀ ਮੂੰਗੀ ਬਾਈ ਕਿਸਾਨ ਵੀਰਾਂ ਨੂੰ ਚਾਹੀਦੀ ਆ।
ਹੂੰ
ਬਾਂਸੀ ਗੋਲਡ ਹੋ ਗਈ ਬਾਈ, ਬਾਂਸੀ ਗੋਲਡ ਪਈ ਹੈ, ਠੀਕ ਹੈ। ਸਾਰੀਆਂ ਬਾਈ ਆਪਣੇ ਕੋਲੇ ਮੂੰਗੀਆਂ ਅਵੇਲੇਬਲ ਨੇ ਬਾਈ।
ਠੀਕ ਹੈ, ਜਿਵੇਂ ਬੰਸੀ ਗੋਲਡ, Star ਚਾਰ ਸੌ ਚੁਤਾਲੀ, ਸਾਰੇ ਬ੍ਰਾਂਡ ਹੀ ਮਿਲਣਗੇ।
ਸਾਰੀਆਂ ਬਾਈ ਸਾਰੇ ਬ੍ਰਾਂਡ ਹੀ ਮਿਲਣਗੇ ਬਾਈ ਸਾਰੇ ਆਪਣੀ ਦੁਕਾਨ ਤੇ ਬਾਈ A to Z brand ਆ ਬਾਈ, ਸਾਰੀਆਂ ਕੰਪਨੀਆਂ ਦਾ ਮਾਲ ਹੁੰਦਾ ਆਪਣੇ ਕੋਲੇ, ਕੋਈ ਦਿੱਕਤ ਨਹੀਂ ਬਾਈ।
ਜਿਵੇਂ ਹੁਣ ਤੇਲੇ ਵਾਸਤੇ ਦਵਾਈ ਚਾਹੀਦੀ ਹੈ ਕਣਕ ਤੇ?
ਤੇਲੇ ਵਾਸਤੇ ਵੀਰੇ ਜਿਵੇਂ ਅਕਟਾਰਾ ਹੋ ਗਈ, ਲਾਲ ਅਕਟਾਰਾ ਹੋ ਗਈ, ਪਝੱਤਰ ਪਰਸੈਂਟ ਹੋ ਗਈ, ਉਹ ਆਪਣੇ ਕੋਲੇ ਅਵੇਲੇਬਲ ਨੇ ਬਾਈ।
ਹੂੰ
ਚਾਲੀ ਤੋਂ ਲੈ ਕੇ ਸੱਤਰ ਰੁਪਏ ਤੱਕ ਲੈ ਰੇਟ ਬੋਲਦਾ ਮੈਂ, ਚਾਲੀ ਤੋਂ ਲੈ ਕੇ ਸੱਤਰ ਰੁਪਏ ਕਿੱਲੇ ਤੱਕ ਆਪਣੇ ਕੋਲੇ ਤੇਲੇ ਵਾਲੀ ਦਵਾਈ ਪਈ ਆ ਬਾਈ।
ਚਾਲੀ ਰੁਪਏ ਕਿੱਲਾ ਸਿਰਫ?
ਚਾਲੀ ਰੁਪਏ ਕਿੱਲਾ, ਚਾਲੀ ਤੋਂ ਲੈ ਕੇ ਸੱਤਰ ਤੱਕ ਬਾਈ।
ਠੀਕ ਆ।
ਹਾਂ ਬਾਈ।
ਚਾਲੀ ਰੁਪਏ ਕਿੱਲੇ ਵਾਲੀ ਵੀ ਦਵਾਈ ਹੈਗੀ ਆ?
ਹੈਗੀ ਆ ਬਾਈ ਆਪਣੇ ਕੋਲੇ।
ਠੀਕ ਹੈ, ਉਹ ਕੰਮ ਕਰੂਗੀ?
ਫੁੱਲ ਵੀਰੇ, ਜ਼ਿੰਮੇਵਾਰੀ ਆ ਆਪਣੀ, ਹਰ ਇੱਕ ਚੀਜ਼ ਦੀ ਜ਼ਿੰਮੇਵਾਰੀ ਆ ਬਈ, ਰਿਜ਼ਲਟ ਦੀ ਫੁੱਲ ਬੜਾ ਫੁੱਲ ਜ਼ਿੰਮੇਵਾਰੀ ਆ।
ਠੀਕ ਹੈ।
ਬਾਕੀ ਨੰਬਰ ਦੋ ਤੇ ਬਾਈ, ਹੁਣ ਜਿਵੇਂ ਮੰਨ ਲਓ Makki ਲੱਗੂਗੀ, ਠੀਕ ਆ, Makki ਆਪਾਂ ਨੇ ਬੀਜਤੀ ਬਾਈ, ਕਈ ਕਿਸਾਨ ਵੀਰ ਕੀ ਕਰਦੇ ਨੇ, ਮਤਲਬ Makki ਬੀਜਤੀ ਥੋੜੀ ਜਿਹੀ, ਕੀ ਕਰਦਾ ਨਾ, ਜਦੋਂ Makki ਬੀਜਤੀ ਅਗਲੇ ਨੇ ਦਿੱਕਤ ਕੀ ਹੁੰਦੀ ਆ?
ਹੂੰ
ਸੁੰਡੀ ਪੈ ਜਾਂਦੀ ਆ ਬਈ।
ਹਾਂ।
ਸੁੰਡੀ ਦਾ ਮਤਲਬ ਅਸੀਂ ਕੀ ਕਰਦੇ ਆ, ਜਿਵੇਂ ਅੱਜ Makki ਬੀਜਤੀ, ਤਕਰੀਬਨ ਜਿਹੜੇ ਆਪਣੇ ਕਿਸਾਨ ਨੇ ਬਈ, ਅਸੀਂ ਉਹਨਾਂ ਨੂੰ ਸੁੰਡੀ ਵਾਲੀ ਦਵਾਈ, ਗਰੋਥ ਵਾਲੀ ਦਵਾਈ ਨਾਲ ਦਿੰਨੇ ਆ ਬੀਜ ਦੇ ਬਾਈ, ਵੀ ਭਾਈ ਜਿੱਦਣ Makki ਬੀਜਤੀ ਦਸਵੇਂ ਦਿਨ ਇਹਦੀ ਸਪਰੇਅ ਕਰੋ ਹੀ ਕਰੋ।
ਹੂੰ ਬੀਜ ਦੇ। ਹੂੰ ਠੀਕ ਹੈ।
ਠੀਕ ਹੈ। ਬਾਕੀ ਉਹ ਪ੍ਰੋਡਕਟ ਆਉਂਦਾ ਆਪਣੇ ਕੋਲੇ ਪਾਰਸਮਣੀ ਬਾਈ, ਫੜਾਇਓ ਵੀਰੇ, ਆਹ ਪ੍ਰੋਡਕਟ ਆਉਂਦਾ ਬਾਈ ਪਾਰਸਮਣੀ ਆਪਣੇ ਕੋਲੇ ਬਾਈ।
ਹੂੰ ਪਾਰਸਮਣੀ ਗਰੋਥ ਰੈਗੂਲੇਟਰ
ਇਹ ਤਾਂ ਤੁਸੀਂ ਐ ਲਾ ਲਓ, ਕਹਿੰਦੇ ਨੇ ਹੁੰਦੇ ਰਸ਼ੀਆ ਦੀ ਯੂਕਰੇਨ ਨਾਲ ਜੰਗ ਲੱਗੀ ਹੋਈ ਹੈ, ਇਹ ਬਾਈ ਪਰਮਾਣੂ ਬੰਬ ਹੈ।
ਹੂੰ ਠੀਕ ਹੈ।
ਇਹਦਾ ਐਡਾ ਤਕੜਾ ਰਿਜ਼ਲਟ ਆ ਨਾ ਬਾਈ, ਪੂਰਾ ਟੌਪ ਦਾ।
ਹੂੰ
ਪੰਜ ਕਿਲੋ ਆ ਬਾਈ ਇਹ,
ਕਿੰਨਾ? ਪੰਜ ਕਿਲੋ ਏਕੜ ਦਾ?
ਪੰਜ ਕਿਲੋ ਕਿੱਲੇ ਦਾ ਬਾਈ, ਛਿੱਟੇ 'ਚ ਪੈਂਦਾ ਇਹ ਬਾਈ।
ਠੀਕ ਹੈ। ਹੂੰ
ਕਿਸਾਨ ਵੀਰ ਇਹਨੂੰ Makki ਜਿੱਦਣ ਬੀਜਣਗੇ, ਇਹਨੂੰ ਪਹਿਲਾਂ ਥੱਲੇ ਸਿੱਟੋ ਬਾਈ, ਬਹੁਤ ਤਕੜਾ ਰਿਜ਼ਲਟ ਆ।
ਹੂੰ ਠੀਕ ਹੈ।
ਪੂਰੀ Makki ਐ ਆਊਗੀ ਨਿਕਲਦੀ ਬਾਹਰ ਨੂੰ, ਪੱਤਾ ਚੌੜਾ, ਟਾਂਡਾ ਮੋਟਾ, ਠੀਕ ਆ, ਗਾਹਾਂ ਛੱਲੀਆਂ ਤੱਕ ਕੰਮ ਕਰਦੀ ਆ ਬਾਈ।
ਹੂੰ ਹੂੰ ਠੀਕ ਹੈ।
ਤੇ
ਤੇ ਜਿਵੇਂ ਸੁੰਡੀ ਵਾਲੀ ਦਵਾਈ ਕਿਹੜੀ ਕਹਿ ਰਹੇ ਸੀ ਬਾਈ ਤੂੰ?
ਸੁੰਡੀ ਸੁੰਡੀ ਵਾਲੀ ਬਾਈ, ਜਿਵੇਂ ਆਹ ਦੇਖੋ ਕਰੰਟ ਆਉਂਦੀ ਆ ਬਾਈ।
ਹੂੰ
ਬਾਕੀ ਬਾਈ ਪ੍ਰੋਡਕਟ ਤਾਂ ਆਪਣੇ ਕੋਲੇ ਤਕਰੀਬਨ ਸੁੰਡੀ ਵਾਲੇ ਸਾਰੇ ਹੀ ਪਏ ਨੇ, ਸਾਰੀਆਂ A to Z ਦਵਾਈਆਂ ਪਈਆਂ ਨੇ।
ਠੀਕ ਆ। ਕੋਰਾ ਕੂਰਾ ਜਨ ਸਭ ਹੈ। ਹੂੰ
ਇਹਦਾ ਬਾਈ ਮੈਂ ਕਿਉਂ ਕਹਿ ਰਿਹਾ ਤੁਹਾਨੂੰ, ਇਹ ਕਰੰਟ ਪਲੱਸ ਪਲੱਸ ਦਵਾਈ ਆਉਂਦੀ ਹੈ ਬਾਈ ਆਪਣੇ ਕੋਲੇ, ਆਪਾਂ ਨੂੰ ਚਾਰ ਪੰਜ ਸਾਲ ਹੋ ਗਏ ਇਹਨੂੰ ਵੇਚਦੇ ਨੂੰ।
ਹੂੰ ਹੂੰ ਇਹਦਾ ਕੀ ਰਿਜ਼ਲਟ ਹੈ?
ਇਹਦਾ ਮੈਂ ਤੁਹਾਨੂੰ ਰਿਜ਼ਲਟ ਦੱਸਦਾ ਬਾਈ।
ਹੂੰ ਹੂੰ
ਅੱਜ Makki ਬੀਜਤੀ, ਦਸਵੇਂ ਦਿਨ ਇਹਦੀ ਸਪਰੇਅ ਕਰੋ, ਦਸ ਦਿਨਾਂ ਬਾਅਦ, ਚਾਹੇ Makki ਬਾਈ ਐਡੀ ਢੀਕ ਆ, ਇਹਦੀ ਸਪਰੇਅ ਮਾਰੋ, ਕਰ ਦੋ।
ਠੀਕ ਆ, ਦਸ ਦਿਨਾਂ ਬਾਅਦ। ਹੂੰ ਕਰ ਦੋ।
ਇਹਦਾ ਕੀ ਰਿਜ਼ਲਟ ਆ ਬਾਈ?
ਹੂੰ
ਇਹ ਅਸੀਂ ਸਾਨੂੰ ਲਾ ਲਓ ਚਾਰ ਸਾਲ ਹੋ ਗਏ ਬਾਈ ਵੇਚਦੇ ਨੂੰ, ਚਾਰ ਸਾਲਾਂ 'ਚ ਤੁਸੀਂ ਐਵੇਂ ਲਾ ਲਓ ਬਾਈ ਰਿਜ਼ਲਟ ਇਹਨੇ ਬੰਪਰ ਰਿਜ਼ਲਟ ਦਿੱਤੇ ਨੇ।
ਹੂੰ ਠੀਕ ਹੈ। ਵੀ ਇਹ ਤੋਂ ਬਾਅਦ ਸੁੰਡੀ ਪੈਂਦੀ ਹੋਣੀ?
ਨਾ ਤਾਂ ਇਹ ਸੁੰ ਸੁੰਡੀ ਪੈਣ ਵੀ ਨਹੀਂ ਦਿੰਦੀ।
ਹੂੰ
ਦੇਖੋ ਬਾਕੀ ਤਾਂ ਦੇਖੋ ਸੇਵਾ ਦੇ ਸਿਰ ਤੇ ਆਉਂਦਾ ਨਾ ਕਿਸਾਨ ਵੀਰ ਦੇ।
ਹੂੰ
ਦੇਖੋ ਅਸੀਂ ਤਾਂ ਆਪਦੇ ਕੰਨੀਓ ਪੂਰਾ ਜ਼ੋਰ ਲਾਉਂਦੇ ਆ, ਗਰਮੀ ਜ਼ਿਆਦਾ ਪੈ ਜੇ, ਥੋੜੀ ਦਿੱਕਤ ਆ ਜੇ, ਉਹ ਆਪਾਂ ਕਹਿ ਨਹੀਂ ਸਕਦੇ, ਪਰ ਜਦੋਂ ਇਹ ਬਾਈ ਸਪਰੇਅ ਦੀ ਕਰਤੀ, ਸੁੰਡੀ ਦੀ ਦਿੱਕਤ ਆਉਂਦੀ ਹੈ ਨਹੀਂ।
ਕਈ ਵਾਰੀ ਗਰਮੀ ਜ਼ਿਆਦਾ ਪੈ ਜੇ ਪੈ ਵੀ ਆ ਵੀ ਜਾਂਦੀ। ਹੂੰ ਹੂੰ ਠੀਕ ਆ।
ਠੀਕ ਹੈ ਜੀ। ਇਹਦੀਆਂ ਘੱਟੋ ਘੱਟ ਦੋ ਤੋਂ ਤਿੰਨ, ਤਿੰਨ ਤੋਂ ਤਿੰਨ ਸਪਰੇਹਾਂ ਤਾਂ ਇਹਦੀਆਂ ਹੋਣ ਬਾਈ, ਮੁੜ ਕੇ ਦਿੱਕਤ ਹੀ ਨਹੀਂ ਆਉਂਦੀ ਸੁੰਡੀ ਦੀ।
ਹੂੰ ਠੀਕ ਆ। ਇੱਕ ਦਸਵੇਂ ਦਿਨ।
ਦਸਵੇਂ ਦਿਨ, ਦਸ ਦਿਨਾਂ ਬਾਅਦ ਤੋਂ ਪੰਦਰਵੇਂ ਦਿਨ ਬਾਅਦ ਕਰਦੇ ਬਾਈ, ਪੰਦਰਵੇਂ ਦਿਨ ਤੋਂ ਪੰਦਰਾਂ ਦਿਨਾਂ ਬਾਅਦ ਫੇਰ ਕਰਦੇ ਬਾਈ।
ਹੂੰ ਠੀਕ ਆ।
ਠੀਕ ਹੈ। ਨਾਲ ਆਉਂਦਾ ਬਾਈ ਆਹ ਇਸ ਬੂਸਟ ਪਲੱਸ ਪਲੱਸ,
ਠੀਕ ਆ। ਇਹ ਗਰੋਥ ਰੈਗੂਲੇਟਰ ਹੈ ਵੀ।
ਇਹ ਗਰੋਥ ਰੈਗੂਲੇਟਰ ਆ ਬਾਈ। ਇਹਦਾ ਤੁਸੀਂ ਐਵੇਂ ਲਾ ਲਓ ਬਾਈ, ਇਹਦਾ ਕੀ ਰਿਜ਼ਲਟ ਹੈ? ਇਹ 'ਚ ਸਾਰੇ ਤਰ੍ਹਾਂ ਦੇ ਤੱਤ ਨੇ ਬਾਈ।
ਹੂੰ
Makki ਨੂੰ ਜਿਹੜੀ ਚੀਜ਼ ਦੀ ਤੱਤਾਂ ਦੀ ਲੋੜ ਆ, ਇਹਦਾ ਕੰਮ ਕੀ ਆ? ਇਹਨੇ ਕੱਦ ਵਾਸਤੇ, ਪੱਤੇ ਦੀ ਚੌੜਾਈ ਵਾਸਤੇ, ਗਾਹਾਂ ਬਾਈ ਲਾ ਲਓ ਛੱਲੀ ਦੀ ਮੋਟਾਈ, ਛੱਲੇ ਦਾਣਾ ਵਾਸਤੇ ਪੂਰਾ ਟੌਪ ਦਾ ਰਿਜ਼ਲਟ ਆ ਬਾਈ, ਸਿਰਾ ਰਿਜ਼ਲਟ ਆ ਇਹ ਬਾਈ।
ਹੂੰ
ਲਾ ਲਓ Makki 'ਚ ਤਿੰਨ ਤੋਂ ਚਾਰ ਕਿੱਲਿਆਂ 'ਚ ਪੈਂਦਾ ਬਾਈ।
ਠੀਕ ਹੈ।
ਹਾਂਜੀ ਹਾਂ।
ਤੇ Makki ਪਕਾਵੀਂ Makki ਦੇ ਬੀਜ ਵੀ ਹੈਗੇ ਨੇ ਸਾਇਲੇਜ ਵਾਲੀ ਬਾਈ, ਸਾਇਲੇਜ ਵਾਸਤੇ ਹੋਰ ਕਿਹੜੇ ਕਿਹੜੇ?
ਪਕਾਮੀ Makki ਦੇ ਵੀ ਬਾਈ ਸਾ ਸੈਲੇਜ ਵਾਸਤੇ ਬਾਈ ਇਹ ਮੈਂ ਤੁਹਾਨੂੰ ਦਿਖਾਉਣਾ, ਆ ਫੜਾਇਓ ਬਾਈ।
ਇਹ ਚੌਦਾਂ ਸੱਤ, ਇਹ ਭਾਈ ਪਿਛਲੇ ਸਾਲ ਵੀ ਬਹੁਤ ਵੇਚੀ ਹੈ ਤੁਸੀਂ।
ਇਹ ਚੌਦਾਂ ਸੌ ਸੱਤ ਬਾਈ। ਬਾਈ ਇਹ ਅਸੀਂ ਪਿਛਲੇ ਸਾਲ ਲੱਗੇ ਸੀ ਵੇਚਣ, ਧੋਨੀ ਚੌਦਾਂ ਜ਼ੀਰੋ ਸੱਤ।
ਹੂੰ ਹੂੰ
ਬਹੁਤ ਬਾਈ ਪਹਿਲੇ ਸਾਲ, ਚਲੋ ਪਿਛਲੇ ਸਾਲ ਅਸੀਂ ਵੇਚੀ ਸੀ, ਥੋੜਾ ਜਿਹਾ ਲਾ ਲਓ ਜਿਵੇਂ ਕਿਸਾਨ ਵੀਰ ਆਉਂਦੇ ਸੀ, ਅਸੀਂ ਕਿੱਲੇ ਦੋ ਦੋ ਤਿੰਨ ਤਿੰਨ ਕਿੱਲੇ ਲੋਕਾਂ ਦੇ ਬਿਜਾਏ ਲੱਗੇ ਵੀ ਬਾਈ।
ਹੂੰ ਆਪਾਂ ਇਹਦਾ ਫੀਲਡ ਵੀ ਲੱਗੀ ਵੀ ਦੇਖ ਕੇ ਆਏ ਸੀ ਆਪਾਂ ਰਾਜੇ।
ਤੁਸੀਂ ਐ ਲਾ ਲਓ ਬੜਾ ਤਕੜਾ ਰਿਜ਼ਲਟ ਦਿੱਤਾ ਬਾਈ ਯਾਰ, ਬਾਰਾਂ ਫੁੱਟ ਕੱਦ ਬਾਈ ਇਹਦਾ ਪੂਰਾ ਐਨ ਐ ਨਹੀਂ ਹੈਗਾ ਜਿਵੇਂ ਗਾਹਾਂ ਜਾ ਕੇ ਗਰਮੀ ਦੀ ਦਿੱਕਤ ਆ ਜਾਂਦੀ ਹੈ ਵੀ ਦਾਣਾ ਨਹੀਂ ਪੈਂਦਾ ਜਾਂ ਕੁਮਲਾ ਗਈ Makki, ਐਨ ਬਈ ਹਰੀ ਭਰੀ ਰਹਿੰਦੀ ਆ।
ਹੂੰ ਐਡਾ ਐਡਾ ਕੱਦ ਸੀ ਇਹਦਾ ਉੱਥੇ। ਹੂੰ ਹੂੰ ਵੀ ਦਾਣਾ ਨਹੀਂ ਪੈਂਦਾ ਛੱਲੀ 'ਚ। ਹੂੰ ਕਿੰਨੀਆਂ ਛੱਲੀਆਂ ਲੱਗਣਗੀਆਂ ਤੇ?
ਦੋ ਦੋ ਇਹਨੂੰ ਛੱਲੀਆਂ ਲੱਗਣਗੀਆਂ ਬਈ।
ਠੀਕ ਆ।
ਚੌਦਾਂ ਜ਼ੀਰੋ ਸੱਤ Makki ਹੈ, ਬਹੁਤ ਟੌਪ ਦਾ ਰਿਜ਼ਲਟ ਆ ਬਾਈ।
ਵਧੀਆ ਮੋਟਾ ਹੁੰਦਾ ਟਾਂਡਾ ਦਾ
ਮਹਾ ਬਾਈ ਸਿਰਾ ਰਿਜ਼ਲਟ, ਅੱਠ ਕਿਲੋ ਵੀ ਪਾਊ ਬਾਈ ਕਿੱਲੇ ਦਾ ਬਾਈ।
ਕਿੱਲੇ ਦਾ। ਠੀਕ ਆ।
ਹਾਂਜੀ ਹਾਂਜੀ।
ਇਹ ਹੋ ਗਏ Makki ਦੇ ਬੀਜ ਤੇ ਮੂੰਗੀ ਦੇ ਬੀਜ ਵੀ ਸਾਰੇ ਨੇ ਆਪਣੇ ਕੋਲ।
ਹਾਂ, ਮੂੰਗੀ ਦੇ ਵੀਰੇ ਜਿਵੇਂ ਲਾ ਲਓ ਚਾਰ ਸੌ ਇੱਕੀ ਆ ਗਈ ਬਾਈ, ਠੀਕ ਹੈ, ਗਿਆਰਾਂ ਬਿਆਲੀ ਆ ਗਈ ਬਾਈ, ਆਹ ਪਈ ਆ ਬਾਈ, ਠੀਕ ਹੈ, ਬਾਂਸੀ ਗੋਲਡ ਆ ਗਈ ਬਾਈ, ਠੀਕ ਆ, ਸਟਾਰ ਚਾਰ ਸੌ ਚੁਤਾਲੀ ਆ ਪਈ ਆ ਬਾਈ।
ਹੂੰ ਹੂੰ ਹਾਂ, ਬੰਸੀ ਗੋਲਡ ਸਟਾਰ, Star ਚਾਰ ਸੌ ਚੁਤਾਲੀ। ਠੀਕ ਹੈ।
ਐ ਨਹੀਂ ਹੈਗਾ ਵੀ ਆਪਾਂ ਨੇ ਬਾਈ ਵੀ ਵੀ ਮਾੜਾ ਵੀ ਆਪਣੇ ਕੋਲੇ ਬਾਈ ਬ੍ਰਾਂਡ ਪਏ ਨੇ।
ਵੀ ਕੋਈ ਚੀਜ਼ ਹੈ ਨਹੀਂ।
ਐ ਨਹੀਂ ਹੈਗਾ ਵੀ ਐ ਨਹੀਂ ਹੈਗਾ ਵੀ ਜਿਵੇਂ ਮੰਨ ਲਓ ਕੋਈ ਚੀਜ਼ ਹੋਰ ਦਿਖਾਤੀ, ਬੇਕਾਰ ਜੀ ਚੀਜ਼ ਦਿਖਾ, ਬ੍ਰਾਂਡ ਦਿਖਾਉਣੇ ਆ ਬਾਈ ਅਗਲੇ ਨੂੰ ਵੀ ਆ ਬ੍ਰਾਂਡ ਪਏ ਨੇ ਬਾਈ, ਚੱਕ ਲੈ।
ਹੂੰ ਜੀ, ਠੀਕ ਆ। ਹੂੰ ਹੂੰ ਜਿਵੇਂ ਵਿੱਚ ਬੰਦੇ ਮੰਗਦੇ ਨੇ ਮੂੰਗੀ ਹਨਾ, ਵੀ ਅਸੀਂ ਤਾਂ ਵਾਹੁਣੀ ਓ ਆ, ਵੀ ਸਾਨੂੰ ਸਸਤਾ ਬੀਜ ਦੇ ਦਿਓ ਚਾਹੇ ਫਲ ਲੱਗੀ ਨਾ।
ਹਾਂ ਬਾਈ, ਹਾਂ
ਠੀਕ ਆ।
ਬਾਈ, ਉਹ ਇਹਦੇ ਵਾਸਤੇ ਆ ਬਾਈ, ਹਾਂ ਉਹਨਾਂ ਵਾਸਤੇ ਬਾਈ ਸਪੈਸ਼ਲ ਇਹ ਬਾਈ,
ਇਹ ਉਹਦੇ ਵਾ ਉਹਨਾਂ ਵਾਸਤੇ ਸਪੈਸ਼ਲ। ਠੀਕ ਆ, ਵੀ ਇਹ ਘੱਟ ਰੇਟ ਤੇ ਵੀ ਉਹ ਵਿੱਚ ਵਾਹੁਣ ਵਾਸਤੇ ਇਹਦਾ ਫਲਾਵਟ ਵਧੀਆ ਹੋ ਜੂ।
ਘੱਟ ਰੇਟ ਤੇ ਵਿੱਚ ਫਲਾਵਟ ਵਧੀਆ ਹੋ ਜੂ ਬਾਈ। ਹਾਂ, ਬਾਕੀ ਬਾਈ ਇਹ ਤਾਂ ਬਾਈ ਟੌਪ ਦਾ ਰੇਹ ਬਣਦਾ, ਕੋਈ ਦਿੱਕਤ ਹੀ ਨਹੀਂ
ਠੀਕ ਆ, ਵੀ ਰੇਹ ਬਣਾਉਣਾ ਜਿਨ੍ਹਾਂ ਨੇ। Makki ਤੇ ਇਹ ਤੋਂ ਬਾਅਦ ਕੱਖਾਂ ਦੀ ਸਮੱਸਿਆ, Makki 'ਚ ਕੱਖ ਵਾਲੇ ਹੁੰਦੇ ਨੇ, ਨਦੀਨ ਫੜਕੀ ਖੜ ਲੈਂਦੇ।
ਬਾਈ। Makki ਦੇ ਕੱਖਾਂ 'ਚ ਜਿਵੇਂ ਮੰਨ ਲਓ ਪੈਂਡੀ ਪੈਂਦੀ ਹੈ ਬਾਈ, ਠੀਕ ਹੈ, ਅਟਰਾਜਨ ਹੋ ਗਈ, ਠੀਕ ਹੈ, ਕੈਲਰਸ ਹੋ ਗਈ ਬਾਈ, ਤੇ ਲੋਟਸ ਪਈ ਆ ਬਾਈ।
ਹੂੰ ਹੂੰ ਠੀਕ ਆ। ਆਹ ਲੋਟਸ ਵੀ ਪਈ ਆ ਬਾਹਰ ਦੀ ਹਨਾ। ਠੀਕ ਆ।
ਹਾਂਜੀ ਹਾਂ, ਇਹ ਬਾਈ ਲਾ ਲਓ ਕੱਖਾਂ ਵਾਸਤੇ ਸਾਰੀਆਂ ਆਪਣੇ ਕੋਲੇ ਅਵੇਲੇਬਲ ਨੇ,
ਠੀਕ ਆ, ਵੀ ਜਿਵੇਂ ਆਹ ਲੋਟਸ ਵਰਗੀਆਂ ਹੋ ਗਈਆਂ, ਕਲੈਰਸ ਹੋ ਗਈ, ਸਿੰਜੈਂਟਾ ਦੀ ਵੀ ਬ੍ਰਾਂਡ ਹੀ ਦਵਾਈਆਂ ਨੇ ਸਰ।
ਬ੍ਰਾਂਡ ਏ ਬਾਈ ਆ ਪਈਆਂ ਨੇ ਸਾਰੀਆਂ ਬਾਈ ਆਪਣੇ ਕੋਲੇ ਤਕਰੀਬਨ, ਕੋਈ ਚੱਕਰ ਨਹੀਂ ਬਾਈ।
ਠੀਕ ਆ। ਇਹਨਾਂ ਦਾ ਵੀ ਰੇਟ ਉਹ ਮਿਲੂਗਾ ਆਪਣੇ ਕੋਲੋਂ ਜਿਹੜਾ ਪੂਰੇ ਇੰਡੀਆ 'ਚੋਂ ਨਹੀਂ ਮਿਲਦਾ।
ਜੁੰਮੇ ਪੂਰੇ ਇੰਡੀਆ 'ਚੋਂ ਨਹੀਂ ਮਿਲਦਾ। ਰੇਟ ਦੀ ਤਾਂ ਬਾਈ ਆਪਣੀ ਫੁੱਲ ਬਟਾ ਫੁੱਲ ਜ਼ਿੰਮੇਵਾਰੀ ਆ ਕਿਸੇ ਚੀਜ਼ 'ਚ ਬਈ। ਐ ਨਹੀਂ ਹੈਗਾ ਵੀ ਇੱਕ ਆਪਣਾ ਇੱਕ ਗੱਲ ਹੋਰ ਆ ਬਾਈ, ਕਈ ਉਹ ਸਿਸਟਮ ਨਹੀਂ ਹੈਗਾ ਜਿਵੇਂ ਮੰਨ ਲਓ ਇੱਕ ਚੋਂ ਘਟਾਤਾ ਦੂਜੇ ਚੋਂ ਲਾਤਾ, ਉਹ ਕੰਮ ਨਹੀਂ।
ਠੀਕ ਆ। ਹੂੰ
ਜੇ ਦਸ ਦਵਾਈਆਂ ਆਪਣੇ ਕੋਲੇ ਬੰਦਾ ਪੁੱਛਦਾ, ਦਸਾਂ ਦਾ ਰੇਟ ਪਤਾ ਕਰ ਲੇ, ਫੇਰ ਸਵਾਦ ਆ ਬਾਈ।
ਦਸਾਂ ਦਾ ਰੇਟ ਪਤਾ ਕਰ ਲੈ ਮਾਰਕੀਟ 'ਚ। ਹਾਂ ਵੀ ਕੀ ਰੇਟ ਆ ਤੁਹਾਡੇ ਆਪਣੇ ਸ਼ਹਿਰ 'ਚ?
ਬਸ ਇਹ ਗੱਲ ਆ ਬਾਈ।
ਠੀਕ ਆ, ਇਹ ਚੀਜ਼ ਹੈ। ਤੇ ਬਾਕੀ ਐਟਰਾਜੀਨ ਵੀ ਮਿਲ ਜੂ, ਕੱਲੀ ਸੱਠੀ ਵਾਲੀ ਹੁੰਦੀ ਹੈ ਜਿਹੜੀ।
ਹਾਂ ਹਾਂ ਵੀਰੇ, ਐਟਰਾਜਨ ਵੀ ਮਿਲ ਜੂ, ਐਟਰਾਜਨ ਵੀ ਪਈ ਆ ਆਪਣੇ ਕੋਲੇ। ਆ ਲਓ ਵੀ।
ਕੱਖ ਕਈ ਵਾਰੀ ਬ੍ਰਾਂਡ ਤਕੜੇ ਤੋਂ ਤਕੜੇ ਬ੍ਰਾਂਡ ਕਰੀ ਜਾਂਦੇ ਆ, ਤਾਂ ਵੀ ਨਹੀਂ ਮਰਦੇ Makki ਦੇ ਵਿੱਚ।
ਇੱਕ ਬਾਈ ਤੁਹਾਨੂੰ ਮੈਂ ਹੋਰ ਦੱਸਦਾ, ਸਾਡੇ ਕੋਲੇ ਪ੍ਰੋਡਕਟ ਉਹ ਆ ਰਿਹਾ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉਹ ਪ੍ਰੋਡਕਟ ਆ ਜਾਊਗਾ।
ਹੂੰ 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 ਹਾਂ ਵੀ ਹੋਏ ਨੇ।
ਸਾਇਲੈਂਟ ਪ੍ਰੋਡਕਟ ਆ ਸਾਡਾ, ਲਾ ਲਓ ਉਹ ਵੀ ਐਂ ਲਾ ਲਓ ਉਹ ਪੜਾਕਾ ਹੀ ਆ ਬਾਈ, ਜਿੱਥੇ ਸਾਰੀਆਂ ਦਵਾਈਆਂ ਹੱਥ ਖੜੇ ਕਰ ਗਈਆਂ ਉਹ ਅਸੀਂ ਦੇਵਾਂਗੇ।
ਹੂੰ ਹੂੰ ਉਹਦਾ ਨਾਂ ਨਹੀਂ ਦੱਸਣਾ ਹਾਲੇ।
ਕਹਿੰਦੇ ਨੇ ਹੁੰਦੇ ਰਾਮਬਾਣ ਹੈ ਇੱਕ ਤਰ੍ਹਾਂ ਦਾ, ਬਸ ਜਦੋਂ ਵੀ ਮਤਲਬ ਆ ਗਿਆ ਇੱਕ ਦੋ ਦਿਨਾਂ 'ਚ, ਬਾਕੀ ਅਸੀਂ ਵੀਡੀਓ 'ਚ ਪਾਵਾਂਗੇ, ਕੋਈ ਚੱਕਰ ਨਹੀਂ।
ਹੂੰ ਸਿੱਧਾ ਮਾਰਕ ਵੀਡੀਓ 'ਚ ਤੇ। ਹੂੰ
ਜਿੱਥੇ ਕੱਖ ਨਹੀਂ ਮਰਦੇ ਬਾਈ ਉਹ ਕੰਮ ਕਰੂ ਬਾਈ ਸਾਰੇ।
ਉਹ ਕੰਮ ਕਰੂਗਾ ਜਿੱਥੇ ਸਾਰੇ ਕੰਮ ਛੱਡ ਜਾਂਦੇ। ਇੱਕ ਤੇ ਜਿਵੇਂ ਆਪਣਾ ਤੇਲੇ ਵਾਸਤੇ ਹੋ ਗਿਆ, ਜਾਂ ਆਪਣਾ ਹੁਣ ਕਣਕਾਂ ਗਰੋ ਕਰ ਆਹ ਦਾਣੇ ਭਰ ਰਹੇ ਨੇ ਉਹਦੇ ਵਾਸਤੇ।
ਬਾਈ ਮੈਂ ਦੱਸ, ਹੁਣ ਦੇਖੋ ਜਿਵੇਂ ਕਣਕਾਂ 'ਚ ਦਾਣੇ ਦੂਣੇ ਸਾਰੇ ਤਕਰੀਬਨ ਬਾਈ ਪੈ ਗਏ ਹਨਾ।
ਹੂੰ
ਹੁਣ ਬਾਈ ਕਿਸਾਨ ਵੀਰ ਸਾਰੇ ਸਪਰੇਅ ਕਰ ਰਹੇ ਨੇ, ਕਈ ਸਪਰੇਅ ਕਰ ਰਹੇ ਨੇ, ਜਿਵੇਂ ਮੰਨ ਲਓ ਇੰਪੈਕਟ ਹੋ ਗਈ ਬਾਈ, ਜਿਹੜੀ ਆਹ ਚੀਜ਼ ਆ ਬਾਈ, ਇਹ ਸਟੋਰੀ ਆ ਬਾਈ, ਇਹ ਫੰਗੀਸਾਈਡ ਆ ਬਾਈ, ਬਹੁਤ ਟੌਪ ਦਾ ਰਿਜ਼ਲਟ ਆ।
ਹੂੰ ਹੂੰ ਫੰਗੀਸਾਈਡ। ਹੂੰ ਹੂੰ
ਇਹਦਾ ਕੰਮ ਕੀ ਆ ਵੀ ਫੰਗਸ ਵਾਸਤੇ ਦਾਣਾ ਵਧੀਆ ਪਵੇ, ਨਾਲ ਇਹਦੀ ਬੂਸਟ ਦੀ ਸਪਰੇਅ ਹੋ ਜਾਂਦੀ ਆ ਬਾਈ।
ਹੂੰ ਹੂੰ ਹੂੰ
ਇਹ ਦਾਣੇ ਦੀ ਮੋਟਾਈ ਵਾਸਤੇ ਪੂਰਾ ਵਧੀਆ ਰਿਜ਼ਲਟ ਆ ਬਾਈ ਇਹਦਾ, ਠੀਕ ਹੈ।
ਹੂੰ
ਨਾਲ ਜਿਵੇਂ ਮੰਨ ਲਓ ਤੇਲੇ ਵਾਲੀ ਪੈ ਜਾਂਦੀ ਆ ਦਵਾਈ, ਠੀਕ ਹੈ, ਇਹਦੀ ਬਾਈ ਸਪਰੇਅ ਕਰੋ ਸਾਰੇ ਕਿਸਾਨ ਵੀਰ।
ਹੂੰ ਠੀਕ ਹੈ।
ਹਾਂਜੀ
ਤੇ ਬਾਕੀ Makki ਜਿਵੇਂ ਕੋਈ ਹਰੇ ਚਾਰੇ ਵਾਲੀ Makki ਹੈਗੀ ਆਪਣੇ ਪਾਸ?
ਬਾਈ, ਹਰੇ ਚਾਰੇ ਵਾਲੀ Makki ਆਪਣੇ ਕੋਲੇ ਟੌਪ ਦੀ ਪਈ ਹੈ।
ਹੂੰ
ਤੇ ਤਿੰਨ ਵੈਰਾਈਟੀਆਂ ਨੇ ਬਾਈ, ਇੱਕ ਆਹ ਪਈ ਹੈ ਟਾਈਗਰ ਬਾਈ, ਇੱਕ ਆਹ ਪਈ ਆ ਬਾਈ, ਤੇ ਐਸ ਜੀ ਟਾਲ ਪਿਆ ਬਾਈ ਮੱਕਾ ਪੂਰਾ ਟੌਪ ਦੇ ਬਾਈ, ਬਹੁਤ ਸੋਹਣੀ ਮਤਲਬ Makki ਆ ਬਾਈ।
ਟਾਈਗਰ, ਹਾਂ, ਠੀਕ ਆ। ਹਾਂ, ਜੇ ਕਿਸੇ ਨੇ ਨਹੀਂ ਵੀ ਚਾਰ ਪਾਉਣਾ, ਹਰੇ ਚਾਰੇ ਵਾਲੀ ਲਾਉਂਦੇ ਨੇ।
ਨਹੀਂ ਵੀ ਚਾਰ ਪਾਉਣਾ ਕਿਸਾਨ ਪੂਰੀ ਵਧੀਆ ਹਰੇ ਚਾਰੇ ਵਾਲੀ ਆਪਣੇ ਕੋਲੇ ਬਾਈ Makki ਪਈ ਆ।
ਠੀਕ ਹੈ।
ਜਮਾ ਸਸਤੇ ਰੇਟ 'ਚ।
ਹੂੰ ਤੇ ਬਾਕੀ ਐਨ ਪੀ ਕੇ ਚਾਹੀਦੇ ਨੇ, ਤੇਰਾਂ ਜ਼ੀਰੋ ਪੰਤਾਲੀ ਹੋ ਗਿਆ।
ਹਾਂਜੀ। ਇਹ ਤਾਂ ਵੀਰੇ ਆਪਣੇ ਕੋਲੇ ਸਾਰੀ ਤਕਰੀਬਨ ਪਈ ਨੇ, ਜ਼ੀਰੋ ਪੰਜਾਹ ਬਾਈ, ਇਹ ਤਾਂ ਚੱਲੀ ਜਾਂਦਾ ਲਾ ਲਓ ਯਾਰਾਂ ਦਾ ਜਿਹੜੇ ਮਰਜੀ।
ਜ਼ੀਰੋ, ਇਹ ਤਾਂ ਸਾਰਾ ਸਾਲ ਹੀ ਆ। ਬਾਕੀ ਆ ਬ੍ਰਾਂਡਡ ਪ੍ਰੋਡਕਟ
ਆ ਪਿਆ ਬਾਈ ਉੱਨੀ ਉੱਨੀ ਪਿਆ ਬਾਈ, ਗਿਆਰਾਂ ਪਿਆ ਬਾਈ, ਠੀਕ ਆ, ਸ਼੍ਰੀ ਰਾਮ ਦੇ ਬਾਈ ਤੇਰਾਂ ਜ਼ੀਰੋ ਪੰਤਾਲੀ।
ਯਾਰਾ ਵਗੈਰਾ ਦੇ ਸਾਰੇ ਹੁੰਦੇ। ਹੂੰ ਤੇ ਇੱਕ ਆਪਾਂ ਬਾਈ ਡਿਲੀਵਰੀ ਦਾ ਕੰਮ ਸਟਾਰਟ ਕੀਤਾ ਹਨਾ, ਡੋਰ ਟੂ ਡੋਰ।
ਡਿਲੀਵਰੀ ਦਾ ਬਾਈ, ਡਿਲੀਵਰੀ ਦਾ ਤਾਂ ਬਾਈ ਆਪਾਂ ਨੇ ਸਾਰਿਆਂ ਨੂੰ ਪਹਿਲਾਂ ਹੀ ਸਟਾਰਟ ਕਰਿਆ ਸੀ, ਉਦੋਂ ਵੀ ਕਰਿਆ, ਹੁਣ ਵੀ ਆਪਣਾ ਤਕਰੀਬਨ ਸਾਰੇ ਹੀ ਸਿਸਟਮ ਉਵੇਂ ਹੀ ਆ ਬਾਈ, ਆਲ ਓਵਰ।
ਹੂੰ ਚੱਲੀ ਜਾਂਦਾ।
ਪਹਿਲਾਂ ਸਾਡਾ ਪੰਜਾਬ 'ਚ ਸੀ, ਹੁਣ ਆਲ ਓਵਰ ਇੰਡੀਆ 'ਚ ਹੀ ਬਾਈ ਆਪਣੀ ਸਪਲਾਈ ਹੈ।
ਹੂੰ
ਕੋਈ ਉਹਦਾ ਖਰਚਾ ਨਹੀਂ, ਕੋਈ ਉਹ ਨਹੀਂ।
ਹੂੰ ਜਿੱਥੋਂ ਮਰਜੀ
ਕਿਸਾਨ ਵੀਰ ਜਿੱਥੋਂ ਵੀ ਫੋਨ ਕਰਦਾ, ਆਲ ਓਵਰ ਪੰਜਾਬ 'ਚ ਲਾ ਲਓ, ਕਿਤੇ ਵੀ ਫੋਨ ਕਰਦਾ।
ਉਹਨਾਂ ਦੇ ਘਰੇ ਖੇਤ ਦਵਾਈ ਪਹੁੰਚੂ।
ਦੇਖੋ ਆਰਡਰ ਹੋਵੇ ਵਧੀਆ, ਦਸ ਹਜ਼ਾਰ ਪਲੱਸ ਆਰਡਰ ਹੋਵੇ, ਕਿਉਂਕਿ ਦੇਖੋ ਇੱਕ ਦੋ ਲੀਟਰਾਂ ਪਿੱਛੇ ਤਾਂ ਬਾਈ ਜਾਇਆ ਵੀ ਨਹੀਂ ਜਾਂਦਾ, ਕਿਉਂ ਬੰਦਾ ਵੀ ਭੇਜਾਂਗੇ, ਤੇਲ ਖਰਚਾ ਵੀ ਹੁੰਦਾ ਹਨਾ।
ਹੂੰ ਖਰਚੇ ਵੀ। ਹੂੰ ਹੂੰ ਬਿਲਕੁਲ। ਹੂੰ
ਵਧੀਆ ਆਰਡਰ ਹੋਵੇ, ਕਿਸਾਨ ਵੀਰ ਦੇ ਘਰੇ ਦਵਾਈ ਪਹੁੰਚੂਗੀ, ਖੇਤ ਕਹੂ ਤਾਂ ਖੇਤ ਦਵਾਈ ਪਹੁੰਚੂਗੀ।
ਜੀ। ਤੇ ਆਪਣਾ ਐਡਰੈਸ ਦੱਸ ਦਈਏ ਆਪਾਂ ਇੱਕ ਵਾਰੀ।
ਐਡਰੈਸ ਵੀਰੇ ਆਪਣਾ ਮੰਡੇਰ ਕਲਾਂ, ਢੱਡਰੀਆਂ ਨੂੰ ਸੜਕ ਜਾਂਦੀ ਹੈ ਵੀਰੇ ਇਹ, ਮੰਡੇਰ ਕਲਾਂ ਰੋਡ, ਲੌਂਗੋਵਾਲ, ਧੰਨ ਧੰਨ ਬਾਬਾ ਆਨੰਦ ਸਿੰਘ ਖੇਤੀਬਾੜੀ ਸਟੋਰ।
ਹੂੰ ਹੂੰ ਠੀਕ ਆ।
ਹਾਂਜੀ,
ਬਾਕੀ ਨੰਬਰ ਅਠਾਨਵੇਂ ਸੱਤ ਸੌ ਚੌਂਹਠ ਸੱਤਰ ਚਾਰ ਸੌ ਤੇ ਤੁਸੀਂ ਫੋਨ ਕਰਕੇ ਕੋਈ ਵੀ ਇਨਕੁਆਇਰੀ ਪਤਾ ਕਰ ਸਕਦੇ ਹੋ, ਕਿਸੇ ਚੀਜ਼ ਦਾ ਰੇਟ ਵਗੈਰਾ ਜਾਂ ਵੀ ਆਹ ਵੀ ਹੈਗਾ।
ਸੱਤਰ ਚਾਰ ਸੌ ਵੀਰੇ।
ਜ਼ਿਆਦਾਤਰ ਨਹੀਂ, ਸਾਰੇ ਵੀ ਹੈਗੇ ਹੀ ਨੇ ਲਗਭਗ
ਹੈਗੀ ਨੇ ਬਾਈ, ਤਕਰੀਬਨ ਸਾਰਾ ਕੁਝ ਹੀ ਹੈ ਬਾਈ, ਕੋਈ ਦਿੱਕਤ ਹੀ ਨਹੀਂ ਬਾਈ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ, thank you.